ਹਾਂਜੀ, ਸਤਿ ਸ਼੍ਰੀ ਅਕਾਲ ਜੀ। Da Daily Punjab news ਨਾਲ ਜੁੜੇ ਹੋ ਤੁਸੀਂ ਤਾਂ ਮੈਂ ਹਾਂ ਤੁਹਾਡਾ ਆਪਣਾ ਮਨਦੀਪ ਸਿੰਘ। ਇਸ ਟਾਈਮ ਅਸੀਂ ਚੰਡੀ ਦੇਖ ਸਕਦੇ ਹੋ ਤੁਸੀਂ, ਸਾਡੇ ਮੀਡੀਆ ਤੋਂ ਹੀ ਭਾਈ ਸਾਹਿਬ ਨੇ। ਆਜੋ, ਆ ਖੜੇ ਨੇ ਇੱਥੇ, ਇਹਨਾਂ ਨੂੰ ਪੁੱਛਦੇ ਹਾਂ। ਹਾਂਜੀ ਭਾਜੀ, ਕੀ ਹੋਇਆ, ਤੁਸੀਂ ਅੱਜ ਇੱਥੇ ਖੜੇ ਹੋ ਜੀ?
ਮੇਰਾ H D F C bank ਦੇ ਵਿੱਚ ਲੋਨ ਚੱਲ ਰਿਹਾ ਸੀ। ਇਹਨਾਂ ਦੇ ਵਰਕਰ ਦਾ ਫੋਨ ਆਉਂਦਾ ਕਿ ਤੁਸੀਂ ਨਾ ਘੱਟ ਇੰਟਰਸਟ ਤੇ ਸਾਡੇ ਕੋਲ ਗੋਲਡ ਰੱਖ ਦਿਓ।
ਅੱਛਾ ਜੀ।
ਮੈਂ ਚਲੋ ਲਾਲਚ 'ਚ ਆ ਗਿਆ, ਉਧਰੋਂ ਛੁਡਾ ਕੇ ਇੱਧਰ ਰੱਖਤਾ। ਉੱਥੇ ਐਚ ਡੀ ਐਫ ਸੀ 'ਚ ਆਟੋ ਡੈਬਿਟ ਲੱਗਿਆ ਸੀ, ਆਪਣੇ ਆਪ ਪੇਮੈਂਟ ਕੱਟ ਲੈਂਦੇ ਸੀ।
ਅੱਛਾ ਜੀ।
ਇਹਨਾਂ ਨੇ ਮੇਰਾ ਨਾਲ ਵਾਅਦਾ ਕੀਤਾ ਕਿ ਜਿਹੜਾ ਪੰਜ ਹਜ਼ਾਰ ਰੁਪਇਆ ਫੋਰ ਕਲੋਜ਼ਰ ਦਾ ਤੁਹਾਨੂੰ ਲੱਗਿਆ ਵਾ, ਅਸੀਂ ਪੰਜ ਸੌ ਰੁਪਇਆ ਮਹੀਨਾ ਤੁਹਾਡੀ ਕਿਸ਼ਤ 'ਚ ਘਟਾ ਦਿਆ ਕਰਾਂਗੇ। ਮੈਂ ਕਿਹਾ ਚਲੋ ਓਕੇ ਜੀ। ਉਨੱਤਵੀਂ ਦਿਨ ਫੋਨ ਆਉਂਦਾ ਜੀ ਕਿ ਤੁਹਾਡਾ ਨਾ ਇਕਵੰਜਾ ਸੌ ਕੁਛ ਰੁਪਏ ਦੀ ਕਿਸ਼ਤ ਆ ਕੇ ਜਮ੍ਹਾਂ ਕਰਵਾ ਜਾਓ।
ਅੱਛਾ ਜੀ, ਕਿਹੜੀ ਉਨੱਤੀ ਤਰੀਕ ਨੂੰ ਤੁਹਾਨੂੰ ਫੋਨ ਆਉਂਦਾ ਜੀ ਇਹਨਾਂ ਦਾ?
ਇਹ ਮੇਰੇ ਪਹਿਲੀ ਜਨਵਰੀ ਮਹੀਨੇ 'ਚ।
ਅੱਛਾ ਜੀ।
ਤੇ ਕਹਿੰਦੇ ਨੇ ਕਿ ਆ ਕੇ ਪੈਸੇ ਜਮ੍ਹਾਂ ਕਰਾ ਜਾਓ। ਮੈਂ ਕਿਹਾ ਜੀ ਮੇਰਾ ਇਕਵੰਜਾ ਸੌ ਨਹੀਂ ਹੈ, ਪੰਜ ਸੌ ਘਟਾ ਕੇ ਲੈਣਾ। ਕਹਿੰਦੇ ਉਹ ਸਾਨੂੰ ਨਹੀਂ ਪਤਾ ਜੀ। ਤੇ ਮੈਂ ਕਿਹਾ ਚਲੋ ਤੁਸੀਂ ਆਪਣੀ ਸੀਨੀਅਰ ਨਾਲ ਗੱਲ ਕਰਕੇ ਮੈਨੂੰ ਬੈਕ ਕਾਲ ਕਰ ਲਓ।
ਅੱਛਾ
ਮੈਨੂੰ ਫੋਨ ਨਹੀਂ ਆਇਆ। ਮਹੀਨੇ ਦੋ ਮਹੀਨਿਆਂ ਬਾਅਦ ਮੈਨੂੰ ਫਿਰ ਫੋਨ ਆ ਗਿਆ ਕਿ ਤੁਹਾਡਾ ਬਵੰਜਾ ਸੌ ਦੀਆਂ ਦੋ ਕਿਸ਼ਤਾਂ।
ਅੱਛਾ ਜੀ।
ਮੈਂ ਕਿਹਾ ਫਿਰ ਤੁਸੀਂ ਬਵੰਜਾ ਸੌ ਕਹੀ ਜਾਂਦੇ ਹੋ, ਪੰਜ ਸੌ ਤੁਸੀਂ ਲੈਸ ਕਰਨਾ ਵਾ।
ਹਾਂਜੀ।
ਮਤਲਬ ਆਫ the on the record ਇਹ ਬੋਲਦੇ ਨਹੀਂ, ਆਫ the record ਕਹੀ ਜਾਂਦੇ ਘਟਾਣਾ ਘਟਾਣਾ ਵਾ।
ਅੱਛਾ।
ਹੁਣ ਅੱਜ ਪਰਸੋਂ ਮੈਨੂੰ ਫੋਨ ਆਇਆ ਕਿ ਤੁਹਾਡਾ ਨਾ ਤੀਹ ਹਜ਼ਾਰ ਰੁਪਇਆ ਬਣ ਗਿਆ। ਮੈਂ ਕਿਹਾ ਤੀਹ ਹਜ਼ਾਰ ਕਿੱਦਾਂ ਬਣ ਗਿਆ ਜੀ? ਪੰਦਰਾਂ ਬਵੰਜਾ ਸੌ ਦੇ ਹਿਸਾਬ ਨਾਲ ਵੀ ਆਪਾਂ ਲਾਉਂਦੇ ਆ ਤਾਂ ਵੀ ਪੰਦਰਾਂ ਹਜ਼ਾਰ ਛੇ ਸੌ ਬਣਦਾ ਵਾ, ਤੀਹ ਹਜ਼ਾਰ।
ਕੀ ਮਤਲਬ ਕਿ ਇਹ ਤਿੰਨ ਮਹੀਨਿਆਂ 'ਚ ਜਿੱਦਾਂ ਤੁਸੀਂ ਕਿਹਾ ਬਵੰਜਾ ਸੌ ਰੁਪਏ ਇੱਕ ਮਹੀਨੇ ਦਾ ਬਣਦਾ ਸੀ, ਤੁਹਾਡੇ ਹਿਸਾਬ ਨਾਲ ਤਿੰਨ ਮਹੀਨੇ ਦਾ ਵਿਆਜ ਬਣਦਾ, ਤੇ ਇਹ ਤੀਹ ਹਜ਼ਾਰ ਕਿਸ ਤਰ੍ਹਾਂ ਬਣਾ ਰਹੇ ਨੇ ਜੀ?
ਹੂੰ ਮੈਂ ਉਹੀ ਇਹਨਾਂ ਨੂੰ ਪੁੱਛਿਆ ਕਿ ਤੀਹ ਹਜ਼ਾਰ ਕਿੱਦਾਂ ਬਣ ਗਿਆ, ਤੁਸੀਂ ਕਿਸ਼ਤ ਤੇ ਵਿਆਜ ਲਓ। ਕਹਿੰਦੇ ਨਹੀਂ ਜੀ, ਜਿੰਨੀ ਤੁਹਾਡੀ ਰਕਮ ਹੈ ਅਸੀਂ ਉਹਦੇ ਤੇ ਵਿਆਜ ਲਾਣਾ ਵਾ। ਮੈਂ ਕਿਹਾ ਇਹ ਕਿੱਥੋਂ ਦਾ ਰੂਲ ਹੈ?
ਅੱਛਾ।
ਤੇ ਚੋਰ ਬਜ਼ਾਰੀ ਹੋ ਗਈ ਹੈ। ਤੁਸੀਂ ਪੱਤਰਕਾਰ ਭਾਈਚਾਰੇ ਨਾਲ ਇੱਦਾਂ ਕਰ ਰਹੇ ਹੋ, ਆਮ ਪਬਲਿਕ ਨਾਲ ਕੀ ਕਰਦੇ ਹੋਗੇ?
ਹਾਂਜੀ। ਅੱਛਾ ਜੀ।
ਕਹਿੰਦੇ ਜੀ ਨਹੀਂ, ਅਸੀਂ ਨਹੀਂ ਕਰ ਸਕਦੇ, ਇਹ ਸਾਡੇ ਕੰਪਨੀ ਦੇ ਰੂਲ ਆ।
ਅੱਛਾ, ਤੇ ਹੁਣ ਤੁਸੀਂ ਬਾਹਰ ਖੜੇ ਹੋ ਤੇ ਕੀ ਮਤਲਬ ਕਿ ਪੁਲਿਸ ਨੂੰ ਵੀ ਇਤਲਾਹ ਕੀਤੀ, ਕੋਈ ਕੰਪਲੇਂਟ ਦਿੱਤੀ ਤੁਹਾਡੇ ਵੱਲੋਂ ਦਿੱਤੀ ਗਈ ਹੈ ਜੀ?
ਬਸ ਪੁਲਿਸ ਆਂਦੀ ਹੈ ਤੇ ਕੰਪਲੇਂਟ ਦੇ ਰਹੇ ਜੀ, ਫੋਨ ਕੀਤਾ ਹੋਇਆ ਉਹਨਾਂ ਨੂੰ।
ਅੱਛਾ ਜੀ। ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਕਿ ਇਹ ਠੱਗ ਮਹਿਕਮਾ ਹੋ ਚੁੱਕਾ? ਪਹਿਲਾਂ ਤਾਂ ਸਾਨੂੰ ਲਾਲਚ ਦਿੰਦੇ ਨੇ ਜੀ ਤੁਹਾਨੂੰ ਘੱਟ ਇੰਟਰਸਟ ਤੇ ਇੱਥੇ ਗੋਲਡ ਤੁਸੀਂ ਰੱਖ ਸਕਦੇ ਹੋ, ਬਾਅਦ ਚ ਇਦਾਂ ਦਾ ਪਬਲਿਕ ਨੂੰ ਵੀ ਹਰਾਸਮੈਂਟ ਕਰਨ ਵਾਲੀ ਗੱਲ ਹੋ ਜਾਂਦੀ।
ਠੱਗ ਨਹੀਂ ਜੀ, ਚੋਰ ਨੇ ਇਹ, ਚੋਰ। ਠੱਗ ਨਾ ਕਹੋ ਇਹਨਾਂ ਨੂੰ, ਚੋਰ ਆ ਇਹ।
ਹਾਂ
ਜੇ ਮੇਰੇ ਹਿਸਾਬ ਨਾਲ ਤੇ ਅਸੀਂ ਬੋਲ ਰਹੇ ਹਾਂ, ਆਮ ਬੰਦਾ ਤੇ ਘੱਟ ਹੀ ਬੋਲਦਾ ਵਾ।
ਹਾਂ।
ਜੇ ਚਾਰ ਪੰਜ ਮਹੀਨੇ ਅਸੀਂ ਨਾ ਧਿਆਨ ਦਈਏ, ਮੈਨੂੰ ਲੱਗਦਾ ਸਾਡਾ ਗੋਲਡ ਹੀ ਖਤਮ ਹੋ ਜਾਊਗਾ ਇੱਥੇ। ਤੇ ਇਹ ਤਾਂ ਕਹਿਣਗੇ ਤੁਹਾਡਾ ਗੋਲਡ ਹੀ ਖਤਮ ਹੋ ਗਿਆ ਜੀ, ਜੇ ਹਿਸਾਬ ਨਾਲ ਇਹ ਪੈਨਲਟੀ ਲਾ ਰਹੇ ਨੇ।
ਅੱਛਾ, ਲੱਗਦਾ ਨਹੀਂ ਕਿ ਜਦੋਂ ਕੋਈ ਗੋਲਡ ਇੱਥੇ ਰੱਖਦਾ, ਕੋਈ ਮਜਬੂਰੀ ਨੂੰ ਰੱਖਦਾ, ਜਿਹਨੂੰ ਪੈਸੇ ਦੀ ਲੋੜ ਹੋਵੇ ਉਹ ਰੱਖਦਾ, ਤੇ ਉਹਦੇ ਬਾਅਦ ਲੋਕਾਂ ਨਾਲ ਧੱਕਾ ਹੁੰਦਾ, ਇੰਨੇ ਇੰਨੇ ਇੰਟਰਸਟ ਪਾ ਦਿੰਦੇ, ਤੇ ਉਹ ਕਿੱਦਾਂ ਕਵਰ ਕਰ ਲੂਗਾ ਚੀਜ਼ ਨੂੰ ਜੀ?
ਦੇਖੋ, ਅੱਜ ਕੱਲ੍ਹ ਤੁਹਾਨੂੰ ਪਤਾ ਮਹਿੰਗਾਈ ਕਿੰਨੀ ਆ, ਲੋਕ ਮਜਬੂਰੀ ਵਿੱਚ ਹੀ ਲੋਨ ਰੱਖਦੇ ਆ, ਕਿਹੜਾ ਖੁ- ਖੁਸ਼ ਹੁੰਦਾ ਪਿਆ ਰੱਖਣ ਨੂੰ ਕੰਮ ਆਵੇ ਕੋਈ ਪੈਸਾ। ਪਰ ਜੇ ਆਪਣਾ ਇੱਦਾਂ ਇੰਟਰਸਟ ਲੈਣਗੇ, ਜੇ ਇੱਦਾਂ ਲੁੱਟ ਬਜ਼ਾਰੀ ਆ, ਤਾਂ ਫਿਰ ਕੌਣ ਆਏਗਾ ਇਹਨਾਂ ਕੋਲ?
ਅੱਛਾ,
ਕੋਈ ਵੀ ਨਹੀਂ ਆਏਗਾ ਇਹਨਾਂ ਕੋਲ। ਮੈਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਕਹਿੰਦਾ, ਇਹਨਾਂ ਕੋਲ ਇੱਕ ਵਾਰ- ਵਾਰੀ ਵੀ ਨਾ ਵੜੇ ਹੋਏ, ਚੋਰ ਨੇ।
ਠੀਕ ਹੈ ਜੀ। ਤੇ ਹੁਣ ਆਪਾਂ ਦੇਖਦੇ ਹਾਂ ਅੰਦਰ ਜਾ ਕੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਨਾਲ ਉਹ ਗੱਲਬਾਤ ਕਰਦੇ ਨੇ ਤੇ ਕੀ ਗੱਲਬਾਤ ਹੁੰਦੀ ਹੈ ਜੀ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਵਦੀਪ ਸ਼ਰਮਾ ਜੀ, ਸਮਰਾਲਾ ਚੌਂਕ ਬ੍ਰਾਂਚ।
ਕਿਹੜੀ ਬ੍ਰਾਂਚ ਹੁੰਦੇ ਹੋ ਸਰ ਤੁਸੀਂ? ਅੱਛਾ ਸਰ, ਇੱਕ ਤੁਹਾਡੇ ਤੇ ਆ ਲਗਾ ਰਹੇ ਨੇ, ਐਲੀਗੇਸ਼ਨ ਲਗਾ ਰਹੇ ਨੇ ਕਿ ਸਾਨੂੰ ਬਵੰਜਾ ਸੌ ਰੁਪਏ ਮਹੀਨੇ ਦਾ ਵਿਆਜ ਪੈਣਾ ਚਾਹੀਦਾ ਤੇ ਤੁਹਾਡੇ ਵੱਲੋਂ ਤਿੰਨ ਮਹੀਨਿਆਂ ਦੇ ਵਿੱਚ ਤੀਹ ਹਜ਼ਾਰ ਦੀ ਡਿਮਾਂਡ ਕੀਤੀ ਜਾ ਰਹੀ ਹੈ ਸਰ।
ਭਾਈ, ਜੋ ਅਸੀਂ ਜਦੋਂ ਲੋਨ ਕਰਦੇ ਆ ਨਾ, ਡਾਕੂਮੈਂਟਡ ਪਰਚੀ ਆ ਉਹ, ਤੇ ਤੁਸੀਂ ਮਤਲਬ ਜੇ ਇੰਟਰਸਟ ਲੇਟ ਕਰੋਗੇ ਤਾਂ ਉਹਦੇ ਤੇ ਪੈਨਲਟੀ ਲੈ ਪਾਉਂਦੀ ਆ ਕੰਪਨੀ, ਤੇ ਉਹ ਆਰ ਬੀ ਆਈ ਦੇ ਰਜਿਸਟਰ ਜੋ ਜਿਸ ਹਿਸਾਬ ਨਾਲ ਪੈਨਲਟੀ ਪੈਣੀ ਹੈ, ਉਸ ਹਿਸਾਬ ਨਾਲ ਹੀ ਇਹਨਾਂ ਨੂੰ ਪੇ ਕਰਨਾ ਪੈਣਾ ਵਾ।
ਥੋੜ੍ਹਾ ਥੱਲੇ। ਅੱਛਾ,
ਉਹਦੇ 'ਚ ਸਾਡਾ ਤਾਂ ਹੈ ਨਹੀਂ, ਉਹ ਤਾਂ ਕੰਪਨੀ ਦੀ ਪਾਲਿਸੀ, ਤੁਹਾਨੂੰ ਪਤਾ ਆਪਣਾ ਮਲਾਈ ਬੰਦੇ ਆ।
ਨਹੀਂ ਆ ਨਹੀਂ ਨਹੀਂ ਮਤਲਬ ਕਿ ਆਹ ਚੀਜ਼ਾਂ ਪਹਿਲਾਂ ਕਸਟਮਰ ਨੂੰ ਦੱਸੀਆਂ ਜਾਂਦੀਆਂ ਕਿ ਇੱਦਾਂ ਹੈ ਕਿ ਜੇ ਤੁਸੀਂ ਇੰਟਰਸਟ ਨਹੀਂ ਪੇ ਕਰੋਗੇ, ਇੰਟਰਸਟ ਤੇ ਇੰਟਰਸਟ ਪਏਗਾ ਜੀ।
ਡਾਕੂਮੈਂਟਡ ਆ ਭਾਜੀ ਸਾਰਾ, ਜਿਹੜੀ ਪਰਚੀ ਦਿੰਦੇ ਆ ਪੂਰਾ ਲਿਖਿਆ ਹੁੰਦਾ ਉੱਤੇ ਸਾਰਾ ਕੁਝ, ਟਰਮ ਕੰਡੀਸ਼ਨ ਸਾਰਾ ਕੁਝ ਮੂਹਰੇ ਹੀ ਲਿਖਿਆ ਹੋਇਆ ਪਰਚੀ ਦੇ ਕਿ ਅਗਰ ਤੁਸੀਂ ਇੰਨੇ ਦਿਨ ਲੇਟ ਹੋਵੋਗੇ ਤਾਂ ਇੰਨਾ ਇੰਨੇ ਪਰਸੈਂਟ ਫਾਈਨ ਪਏਗਾ, ਇੰਨੇ ਦਿਨ ਲੇਟ ਹੋਵੋਗੇ ਇੰਨੇ ਪਰਸੈਂਟ।
ਅੱਛਾ ਜੀ, ਅੱਛਾ ਜੀ, ਅੱਛਾ
ਇਹ ਸਾਡਾ ਨਹੀਂ, ਹਰ ਗੋਲਡ ਲੋਨ ਤੇ ਹੀ ਇਦਾਂ ਦਾ। ਕਿਸੇ ਵੀ ਗੋਲਡ ਲੋਨ ਕੰਪਨੀ ਜਾਓਗੇ, ਉਹਦੇ 'ਚ ਹੁੰਦਾ ਕਿ ਇੰਨੇ ਦਿਨ ਤੋਂ ਬਾਅਦ ਦਓਗੇ ਤਾਂ ਇੰਨੀ ਪੈਨਲਟੀ ਪਏਗੀ, ਇੰਨੇ ਦਿਨ ਤੋਂ ਬਾਅਦ ਇੰਨੀ ਪੈਨਲਟੀ, ਉਸ ਹਿਸਾਬ ਨਾਲ ਹੀ ਇਹਨਾਂ ਨੂੰ ਪੈਨਲਟੀ ਪਈ ਹੋਵੇ।
ਅੱਛਾ ਅੱਛਾ ਸਰ, ਹਾਂ, ਅੱਛਾ, ਪੈਨਲਟੀ ਕਿਸ ਤਰ੍ਹਾਂ ਪਈ ਹੈ, ਇਹਨਾਂ ਦਾ ਹੱਲ ਕਿੱਦਾਂ ਕੀਤਾ ਜਾ ਸਕਦਾ? ਇਹ ਕਹਿੰਦੇ ਮੈਨੂੰ ਇੱਕ ਮਹੀਨੇ ਦਾ ਵਿਆਜ ਬਵੰਜਾ ਸੌ ਬਣਦਾ ਤੇ ਤਿੰਨ ਮਹੀਨਿਆਂ 'ਚ ਉਹ ਮਤਲਬ ਕਿ ਤੀਹ ਹਜ਼ਾਰ ਕਿਸ ਤਰ੍ਹਾਂ ਸਰ?
ਭਾਜੀ, ਉਹ ਪਰਚੀ ਤਾਂ ਤੁਹਾਨੂੰ ਦੱਸਿਆ ਨਾ ਕਿ ਅਗਰ ਦੇਖੋ ਇਹਨਾਂ ਨੇ ਜਦੋਂ ਲਿੱਤਾ ਸੀ, ਇਹਨਾਂ ਦਾ ਵਿਆਜ ਇੱਕ ਪਰਸੈਂਟ ਸੀਗਾ।
ਅੱਛਾ ਜੀ,
ਅਗਰ ਇਹ ਤੀਹ ਦਿਨ ਤੋਂ ਉੱਪਰ ਲੇਟ ਹੋ ਗਏ ਆ ਤੇ ਉਹ ਜਿਹੜਾ ਵਿਆਜ ਇੱਕ ਰੁਪਏ ਸਤਾਹਠ ਪੈਸੇ ਚਲੇ ਜਾਂਦਾ।
ਅੱਛਾ
ਉਸ ਤੋਂ ਬਾਅਦ ਇਹ ਸੱਠ ਦਿਨ ਤੇ ਲੇਟ ਹੋਏ, ਠੀਕ ਹੈ। ਮਤਲਬ ਦੇਖੋ, ਅਸੀਂ ਸਾਡੀ ਰਿਸਪੌਂਸਿਬਿਲਟੀ ਫੋਨ ਕਰਨਾ ਸੀ, ਇਹਨਾਂ ਨੂੰ ਕੀਤਾ ਕਿ ਭਾਈ ਤੁਹਾਡੀ ਜਿਹੜੀ ਇੰਸਟਾਲਮੈਂਟ ਆ, ਇੰਟਰਸਟ ਆ, ਡਿਊ ਆ। ਉਦੋਂ ਇਹ ਇਹ ਆਏ ਨਹੀਂ, ਉਹ ਪੈਨਲਟੀ ਪੈ ਗਈ। ਫਿਰ ਇਹ ਜਦੋਂ ਤਿੰਨ ਮਹੀਨਿਆਂ ਬਾਅਦ ਆਏ ਤੇ ਉਸ ਹਿਸਾਬ ਨਾਲ ਇਹਨਾਂ ਨੂੰ ਕੈਲਕੂਲੇਟ ਕਰਕੇ ਦੱਸਿਆ ਕਿ ਭਾਜੀ ਆਹ ਦੇਖੋ, ਇਹ ਆਹ ਪਰਚੀ ਆ ਤੁਹਾਡੀ ਤੇ ਇੰਨੇ ਇੰਨਾ ਵਿਆਜ ਬਣਦਾ ਪਿਆ, ਉਹ ਸਾਰਾ ਦੱਸਿਆ ਇਹਨਾਂ ਨੂੰ।
ਅੱਛਾ। ਨਵਦੀਪ ਜੀ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਬਵੰਜਾ ਸੌ ਦੇ ਵਿੱਚੋਂ ਨਾ ਇਹਨਾਂ ਦੀ ਇੱਕ ਆਈ ਸੀਗੀ ਗੱਲਬਾਤ ਕਿ ਪੰਜ ਸੌ ਰੁਪਏ ਹਰ ਮਹੀਨੇ ਲੈਸ ਹੋਏਗਾ। ਕਹਿੰਦੇ ਮੈਂ ਤੇ ਉਹ ਰਿਕਾਰਡਿੰਗ ਕਰਦਾ ਰਿਹਾ ਕਿ ਮਤਲਬ ਕਿ ਹਾਂਜੀ।
ਨਹੀਂ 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 ਭਾਜੀ, ਮੈਂ ਤੁਹਾਨੂੰ ਦੱਸਦਾ, ਇਹਨਾਂ ਦਾ ਨਾ ਐਕਚੁਅਲੀ ਪਹਿਲਾਂ ਲੋਨ ਚੱਲਦਾ ਸੀ ਐਚ ਡੀ ਐਫ ਸੀ ਦੇ ਵਿੱਚ, ਠੀਕ ਹੈ। ਇਹਨਾਂ ਨੂੰ ਮਤਲਬ ਉੱਥੋਂ ਪੈਸੇ ਘੱਟ ਮਿਲੇ ਸੀ, ਇਹਨਾਂ ਨੂੰ ਪੈਸੇ ਥੋੜ੍ਹੇ ਵੱਧ ਚਾਹੀਦੇ ਸੀ, ਠੀਕ ਹੈ।
ਠੀਕ ਹੈ।
ਤੇ ਅਸੀਂ ਇਹਨਾਂ ਨੇ ਸਾਡੇ ਨਾਲ ਕੰਸਲਟ ਕੀਤਾ ਸੀ, ਇਹਨਾਂ ਨੂੰ ਕਿਹਾ ਕਿ ਪੈਸੇ ਇੰਨੇ ਵੱਧ ਜਾਣਗੇ। ਇਹ ਕਹਿੰਦੇ ਕਿ ਜਦੋਂ ਮੈਂ ਉੱਥੋਂ ਲੋਨ ਬੰਦ ਕਰਾਉਣਾ, ਸਾਨੂੰ ਫੋਰਕਲੋਜ਼ਰ ਚਾਰਜਿਸ ਪੈਂਦੇ ਆ ਪੰਜ ਹਜ਼ਾਰ ਰੁਪਈਆ। ਉਹ ਇਹਨਾਂ ਨਾਲ ਗੱਲ ਹੋਈ ਸੀਗੀ ਕਿ ਜਿਹੜਾ ਤੁਹਾਨੂੰ ਪੰਜ ਫੋਰਕਲੋਜ਼ਰ ਚਾਰਜਿਸ ਪੈਣਗੇ, ਜੇ ਪੰਜ ਹਜ਼ਾਰ ਰੁਪਈਆ ਪਿਆ ਵਾ ਤਾਂ ਪੰਜ ਸੌ ਰੁਪਈਆ ਉਹਦੇ ਚੋਂ ਮਹੀਨਾ ਅਸੀਂ ਤੁਹਾਨੂੰ ਪੇ ਕਰ ਦਾਂਗੇ।
ਅੱਛਾ ਜੀ, ਹਾਂਜੀ,
ਅਸੀਂ ਦੋਨੋਂ ਐਗਰੀ ਹੋਏ ਕਿ ਜਿਹੜਾ ਪੰਜ ਸੌ ਆ, ਦਸ ਮਹੀਨੇ ਦੇ ਵਿੱਚ ਪੰਜ ਪੰਜ ਸੌ ਕਰਕੇ ਤੁਹਾਨੂੰ ਅਸੀਂ ਪੂਰਾ ਕਰ ਦਾਂਗੇ।
ਅੱਛਾ ਜੀ,
ਜਿਹੜਾ ਇਹਨਾਂ ਨੇ ਬਵੰਜਾ ਸੌ ਸੱਤਰ ਰੁਪਏ ਪਾਣੇ ਸੀ, ਉਹਦੇ ਚੋਂ ਅਸੀਂ ਪੰਜ ਸੌ ਰੁਪਈਆ ਹਰ ਮਹੀਨੇ ਪਾਣਾ ਸੀ।
ਅੱਛਾ
ਉਹ ਬਾਕੀ ਪੈਸੇ ਪਾਉਂਦੇ ਤੇ ਫਿਰ ਅਸੀਂ ਪੰਜ ਸੌ ਰੁਪਈਆ ਉਹ ਪਾ ਦਿੰਦੇ।
ਅੱਛਾ ਜੀ।
ਉਹ ਪੈਸੇ ਆਏ ਨਹੀਂ ਹੈਗੇ। ਉਹ ਤਾਂ ਅਸੀਂ ਅੱਜ ਵੀ ਕਹਿ ਰਹੇ ਹਾਂ ਕਿ ਅਸੀਂ ਦੇ ਹੀ ਦੇਵਾਂਗੇ, ਉਹ ਤੋਂ ਤਾਂ ਅਸੀਂ ਮੁੱਕਰਦੇ ਨਹੀਂ।
ਗੁਰਮੀਤ ਜੀ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮਤਲਬ ਕਿ ਸਾਡੇ ਜਿੰਨੇ ਵੀ ਡਾਕੂਮੈਂਟ ਹੁੰਦੇ, ਉਹਦੇ ਤੇ ਬਕਾਇਦਾ ਇਹ ਚੀਜ਼ ਮੈਂਸ਼ਨ ਹੁੰਦੀ ਹੈ ਕਿ ਜਿਹੜਾ ਵਿਆਜ ਤੁਹਾਨੂੰ ਇੱਕ ਪਰਸੈਂਟ ਤੇ ਹੈ, ਜੇ ਤੁਸੀਂ ਪੇ ਨਹੀਂ ਕਰਦੇ ਇੱਕ ਪੁਆਇੰਟ ਸਤਾਹਠ ਪਰਸੈਂਟ ਤੇ ਹੋ ਜਾਂਦਾ ਜੀ ਉਹ।
ਪਰਸੋਂ ਦਿੱਤਾ ਜੀ ਇਹਨਾਂ ਨੇ ਡਾਕੂਮੈਂਟਸ ਮੈਨੂੰ, ਜੋ ਵੀ ਜਦੋਂ ਮੈਨੂੰ ਦਿਖਾਉਣ ਲੱਗੇ ਆ ਦੇਖ ਲਓ, ਉਹਦੇ ਪ੍ਰਿੰਟ ਆਊਟ ਤੇ ਡੇਟ ਵੀ ਪਈ ਹੋਊਗੀ, ਦੇਖ ਲਿਓ।
ਅੱਛਾ ਜੀ। ਅੱਛਾ।
ਪਹਿਲੇ ਮੈਨੂੰ ਕੋਈ ਡਾਕੂਮੈਂਟਸ ਨਹੀਂ ਦਿੱਤਾ, ਮੈਂ ਮੰਗਦਾ ਰਿਹਾ ਕਿ ਮੇਰੇ ਡਾਕੂਮੈਂਟਸ, ਜਦੋਂ ਮੈਂ ਗੋਲਡ ਰੱਖ ਕੇ ਚਲਾ ਗਿਆ ਫਿਰ ਮੈਂ ਇਹਨਾਂ ਨੂੰ ਕਿਹਾ ਕਿ ਮੈਨੂੰ ਡਾਕੂਮੈਂਟਸ।
ਅੱਛਾ ਜੀ। ਹੂੰ।
ਪਹਿਲੀ ਗੱਲ ਤੇ ਜਦੋਂ ਆਪਾਂ ਲੋਨ ਲਿੱਤਾ, ਇਹਨਾਂ ਨੇ ਕੁਛ ਨਹੀਂ ਦੱਸਿਆ ਮੈਨੂੰ, ਤੇ ਜੇ ਦੱਸਿਆ ਜਦੋਂ ਪੰਦਰਾਂ ਹਜ਼ਾਰ ਲੱਗ ਗਿਆ ਉਦੋਂ ਦੱਸਿਆ ਕਿ ਇਹ ਚੀਜ਼ ਆ।
ਅੱਛਾ ਜੀ। ਅੱਛਾ ਜੀ, ਮਤਲਬ ਕਿ ਤੁਹਾਡੇ ਕੋਲ ਡਾਕੂਮੈਂਟ ਪਹਿਲਾਂ ਆਏ ਨਹੀਂ ਸੀਗੇ, ਕੋਈ ਇੱਦਾਂ ਦੀ ਗੱਲਬਾਤ ਪਹਿਲਾਂ ਨਹੀਂ ਹੋਈ ਸੀਗੀ ਜੀ?
ਨਾ ਨਹੀਂ ਨਹੀਂ, ਪਰਸੋਂ ਲੈ ਕੇ ਗਿਆ ਮੈਂ ਡਾਕੂਮੈਂਟਸ।
ਅੱਛਾ ਜੀ। ਸਰ ਦੇਖ ਲਓ, ਕਸਟਮਰ ਵੀ ਤੁਹਾਡੇ ਕੋਲ ਨੇ, ਇਹ ਵੀ ਮੀਡੀਆ ਤੋਂ ਨੇ ਤੇ ਹਾਂ।
ਭਾਜੀ ਮੈਂ ਤੁਹਾਡੀ ਗੱਲ ਸਮਝ ਗਿਆ, ਮੇਰੀ ਗੱਲ ਨੂੰ ਸਮਝੋ। ਦੇਖੋ, ਤੁਸੀਂ ਸਾਡੇ ਕੋਲ ਕੋਈ ਰੱਖ ਕੇ ਗਏ ਹੋ, ਠੀਕ ਹੈ, ਤੇ ਇਹ ਪ੍ਰਾਇਮਰੀ ਰਿਸਪੌਂਸਿਬਿਲਟੀ ਤੁਹਾਡੀ ਵੀ ਹੈ ਨਾ, ਤੁਸੀਂ ਸਾਡੇ ਕੋਲ ਆ ਕੇ ਪੇਪਰ ਲੈ ਕੇ ਗਏ ਹੋ।
ਹਾਂਜੀ।
ਮੈਨੂੰ ਤਾਂ ਇਹਨਾਂ ਦੀ ਕਾਲ ਡਿਟੇਲ ਕਢਾ ਲਓ।
ਹਾਂਜੀ।
ਇਹ ਕਹਿੰਦੇ ਆ ਪਰਸੋਂ, ਇਹਨਾਂ ਦਾ ਇੱਕ ਦਿਨ ਪਹਿਲਾਂ ਮੈਨੂੰ ਫੋਨ ਆਇਆ, ਇਹ ਬ੍ਰਾਂਚ ਆਏ ਸੀ ਮੇਰੇ ਕੋਲ, ਇਹਨਾਂ ਨੇ ਮੈਨੂੰ ਕਿਹਾ ਕਿ ਭਾਜੀ ਮੇਰੇ ਡਾਕੂਮੈਂਟ ਇੱਥੇ ਹੀ ਸੀਗੇ, ਤਿੰਨ ਮਹੀਨੇ ਤਾਂ ਇਹ ਸਾਡੇ ਕੋਲ ਆਏ ਹੀ ਨਹੀਂ ਹੈਗੇ।
ਅੱਛਾ ਜੀ।
ਇਹਨਾਂ ਨੇ ਕਿਹਾ ਕਿ ਮੇਰੇ ਡਾਕੂਮੈਂਟ ਤੁਹਾਡੇ ਕੋਲ ਪਏ ਆ। ਮੈਂ ਕਿਹਾ ਠੀਕ ਹੈ ਜੀ, ਤੁਹਾਡੇ ਕੋਲ ਡਾਕੂਮੈਂਟ ਪਏ ਆ ਭਾਜੀ, ਮੈਂ ਤੁਹਾਨੂੰ ਭੇਜ ਦਿੰਦਾ।
ਅੱਛਾ ਜੀ।
ਉਸ ਦਿਨ ਰਸ਼ ਹੀ ਸੀਗਾ ਥੋੜ੍ਹਾ ਬ੍ਰਾਂਚ 'ਚ, ਚਲੇ ਗਏ।
ਹੂੰ।
ਨੈਕਸਟ ਡੇ ਇਹਨਾਂ ਦਾ ਫੋਨ ਆਇਆ, ਮੈਂ ਨਾਲ ਦੀ ਨਾਲ ਭੇਜ ਤੇ, ਇਹ ਆਏ, ਇਹਨਾਂ ਨੂੰ ਦੇ ਵੀ ਦਿੱਤੇ। ਹੁਣ ਅਗਰ ਤੁਸੀਂ ਚੀਜ਼ ਰੱਖ ਕੇ ਗਏ ਹੋ, ਤੁਸੀਂ ਜੇ ਸਾਡੇ ਕੋਲ ਆਏ ਅਸੀਂ ਨਹੀਂ ਦਿੱਤੇ, ਫਿਰ ਸਾਡੀ ਗਲਤੀ ਹੈ ਨਾ। ਤੁਸੀਂ ਅਗਰ ਆਉਂਗੇ ਨਹੀਂ ਤਾਂ ਅਸੀਂ ਕਿਹਨੂੰ ਦੇਵਾਂਗੇ?
ਤੇ ਸਰ ਹੁਣ ਇਹਨਾਂ ਦਾ ਹੱਲ ਕੀ ਹੁੰਦਾ? ਜਿਹੜਾ ਗੋਲਡ ਕੋਈ ਰੱਖਦਾ, ਮਜਬੂਰੀ ਨੂੰ ਰੱਖਦਾ, ਆਪਣੀ ਲੋੜ ਨੂੰ ਰੱਖਦਾ, ਉਹਦੇ ਬਾਅਦ ਇੰਟਰਸਟ ਤੇ ਇੰਟਰਸਟ ਪੈਣਾ, ਤੇ ਗਰੀਬ ਬੰਦਾ ਇੱਕ ਹੋਊਗਾ ਕਿੱਥੋਂ ਮਤਲਬ ਕਿ ਅਫੋਰਡ ਕਰ ਲੇਗਾ ਚੀਜ਼?
ਭਾਜੀ ਨਹੀਂ ਨਹੀਂ ਵੀਰ ਜੀ, ਗੱਲ ਮੈਂ ਵੀ ਤੁਸੀਂ ਕਰ ਰਿਹਾ, ਤੁਸੀਂ ਥੋੜ੍ਹੀ ਸਾਡੀ ਪੱਖ ਵੀ ਸੁਣੋ। ਅਸੀਂ ਇੰਪਲਾਈ ਬੰਦੇ ਹਾਂ, ਠੀਕ ਹੈ, ਤੇ ਅਸੀਂ ਇੰਪਲਾਈ ਬੰਦੇ ਹਾਂ।
ਹਾਂਜੀ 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 ਹਾਂਜੀ। ਕੁਛ ਮੈਂ ਕਿਹਾ ਤੁਸੀਂ ਇੰਪਲਾਈ ਹੋ, ਕੁਛ ਪਾਲਿਸੀ ਇੱਦਾਂ ਦੀ ਹੋਣੀ ਚਾਹੀਦੀ ਹੈ ਕਿ ਬੰਦੇ ਨੂੰ ਵੀ ਥੋੜ੍ਹਾ।
ਲੈਣਾ ਦੇਖੋ, ਹਾਂ ਕੰਪਨੀ,
ਹੁਣ ਇਹਨਾਂ ਦਾ ਹੱਲ ਕਿੱਦਾਂ ਕੀਤਾ ਜਾ ਸਕਦਾ ਜੀ?
ਮੈਂ ਉਹੀ ਤੁਹਾਨੂੰ ਦੱਸਦਾ ਸਰ, ਮੈਂ ਦੇਖੋ ਵੇਵਰ ਪਾਈ ਸੀ ਪਰ ਕੰਪਨੀ ਵੱਲੋਂ ਆਈ ਨਹੀਂ।
ਹਾਂਜੀ।
ਫਿਰ ਵੀ ਅਸੀਂ ਇਹਨਾਂ ਨੂੰ ਕਿਹਾ ਕਿ ਜਿਹੜਾ ਅਸੀਂ ਪੰਜ ਸੌ ਕਹਿੰਦੇ ਸੀਗੇ, ਅਸੀਂ ਪੰਜ ਹਜ਼ਾਰ ਰੁਪਇਆ ਆਪਣੇ ਵੱਲੋਂ ਪਾ ਦਿੰਦੇ ਹਾਂ, ਸਾਡੀ ਕਿੰਨੀ ਕੁ ਤਨਖਾਹ ਹੈਗੀ ਤੁਹਾਨੂੰ ਵੀ ਸਾਰਾ ਕੋਈ ਪਤਾ ਹੈ, ਅਸੀਂ ਉਹੀ ਕਰ ਸਕਦੇ।
ਅੱਛਾ। ਹਾਂ।
ਮੈਂ ਕਿਹਾ ਕਿ ਅਗਰ ਤੁਸੀਂ ਕੰਪਨੀ ਦੇਖੋ ਲੈ ਰਹੀ ਹੈ ਕੰਪਨੀ, ਅਗਰ ਚੈਲੰਜ ਕਰਨਾ ਪਏਗਾ ਤੁਸੀਂ ਕੰਪਨੀ ਤੋਂ ਜਿੱਦਾਂ ਮਰਜ਼ੀ ਐਕਸ਼ਨ ਲੀਗਲੀ ਵੀ ਲੈ ਸਕਦੇ ਹੋ ਤੁਸੀਂ, ਕਿਉਂਕਿ ਪੈਸੇ ਕੰਪਨੀ ਕੋਲ ਜਾ ਰਹੇ ਆ, ਸਾਡੀ ਕੋਈ ਪਰਸਨਲੀ ਜੇਬ 'ਚ ਤਾਂ ਜਾ ਨਹੀਂ ਰਹੇ।
ਹਾਂਜੀ। ਠੀਕ ਹੈ ਜੀ।
ਅਸੀਂ ਤਾਂ ਅਗਰ ਤੁਹਾਨੂੰ ਇਕੱਤੀ ਹਜ਼ਾਰ ਦੀ ਰਸੀਦ ਦੇਵਾਂਗੇ ਨਾ, ਤਾਂ ਛੱਬੀ ਹਜ਼ਾਰ ਇਹਨਾਂ ਕੋਲ ਲਵਾਂਗੇ, ਪੰਜ ਹਜ਼ਾਰ ਅਸੀਂ ਆਪਣੇ ਪੱਲਿਓਂ ਪਾਉਣਾ।
ਠੀਕ ਹੈ।
ਤੁਹਾਨੂੰ ਵੀ ਪਤਾ ਕਿ ਸ਼ਾਮ ਨੂੰ ਉੱਥੇ ਗੱਲੇ 'ਚ ਤਾਂ ਕੈਸ਼ ਪੂਰਾ ਕਰਨਾ ਹੀ ਹੈ ਨਾ।
ਠੀਕ ਹੈ ਜੀ।
ਇਹ ਇਹ ਸਾਡੀ ਬੇਨਤੀ ਹੈ, ਮੈਂ ਹੀ ਇਹਨਾਂ ਨੂੰ ਸਮਝਾ ਰਿਹਾ ਸੀ।
ਠੀਕ ਹੈ ਜੀ। ਤੇ ਦੇਖ ਸਕਦੇ ਹੋ ਤੁਸੀਂ, ਇਹ ਸੀਗੇ ਸਾਡੇ ਨਾਲ ਜਿਹੜੇ ਬ੍ਰਾਂਚ ਦੇ ਮੈਨੇਜਰ ਨੇ, ਉਹਨਾਂ ਨੇ ਵੀ ਕਿਹਾ ਕਿ ਇਹ ਕੁਝ ਕੰਪਨੀ ਦੀ ਪਾਲਿਸੀਜ਼ ਹੁੰਦੀ ਨੇ, ਬਾਕੀ ਤੇ ਟਾਈਮ ਦੱਸਦਾ ਕੀ ਇਹਨਾਂ ਦਾ ਨਿਬੜਦਾ ਤੇ ਕਿੱਥੇ ਨਿਬੜਦਾ। ਲੁਧਿਆਣਾ ਤੋਂ ਬਲਵਿੰਦਰ ਸਿੰਘ ਦੇ ਨਾਲ ਮਨਦੀਪ ਸਿੰਘ।